ਇਹ ਵੇਖਣ ਕੀ ਡਿਆ ਏ?
ਉਹ ਭਾਈ ਸਾਹਿਬ, ਇਹਨੂੰ ਪੁੱਠਾ ਸਿੱਧਾ ਕਰਕੇ ਕੀ ਵੇਖ ਰਹੇ ਹੋ?
ਉਹ ਮੈਂ ਤਾਂ ਇਹ ਵੇਖਣ ਡਿਆ ਕਿ ਇਹ ਲੀਕ ਕਿੱਥੋਂ ਕਰਦੀ ਐ। ਓਏ ਪੈਂਚਰ ਲੱਭੇ ਤੇ ਮੈਂ ਟੇਪ ਲਾਵਾਂ।
ਹੈਂ?
ਆਹੋ।
ਉਹ ਕਾਕਾ, ਉਹ ਪੁੱਤਰ ਰੋ ਕੇ ਰਿਹਾ ਤੂੰ?
ਪਾਪਾ ਜੀ, ਮੈਂ ਦਸਵੀਂ ਚ ਚੌਥੀ ਵਾਰ ਫੇਲ ਹੋ ਗਿਆ ਵਾਂ। ਮੇਰਾ ਦਸਵੀਂ ਦਾ ਚੌਥਾ ਹੋ ਗਿਆ ਵਾ। ਮੇਰਾ ਤੇ ਜੀ ਕਰਦਾ ਮੈਂ ਆਤਮ ਹੱਤਿਆ ਕਰ ਲਵਾਂ।
ਓਏ ਖਬਰਦਾਰ ਓਏ, ਜੇ ਤੂੰ ਆਤਮ ਹੱਤਿਆ ਕਰਨ ਬਾਰੇ ਸੋਚਿਆ ਵੀ, ਮੈਂ ਤੈਨੂੰ ਗੋਲੀ ਮਾਰ ਕੇ ਜਾਨੋਂ ਮਾਰ ਦਿਆਂਗਾ ਈ।
ਨਮਸਕਾਰ। ਸਾਡੇ ਸਟੂਡੀਓ 'ਚ ਸਾਡੇ ਮੁਲਕ ਦੇ ਬਹੁਤ ਹੀ ਲਾਹਨਤੀ ਪਹਿਲਵਾਨ ਪਹਿਲਵਾਨ ਤੀਲਾ ਜੀ ਆਏ ਨੇ। ਅਸੀਂ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਣ ਜਾ ਰਹੇ ਹਾਂ। ਅਹ ਹਾਂਜੀ ਪਹਿਲਵਾਨ ਜੀ, ਕਿਵੇਂ ਮਹਿਸੂਸ ਕਰ ਰਹੇ ਹੋ?
ਵਧੀਆ ਮਹਿਸੂਸ ਕਰ ਰਿਹਾ ਜੀ।
ਮੈਂ ਨਾ ਕੁਝ ਜਾਣਕਾਰੀ ਦੇਣਾ ਚਾਹੁੰਦਾ ਪਬਲਿਕ ਨੂੰ।
ਹਾਂਜੀ ਹਾਂਜੀ।
ਕੁਝ ਕੰਪੀਟੀਸ਼ਨ ਹੋਏ ਸੀ ਬਾਡੀ ਬਿਲਡਿੰਗ ਦੇ।
ਹਾਂਜੀ, ਹੋਏ ਸੀ ਜੀ।
ਉਹਦੇ ਵਿੱਚ ਤੁਸੀਂ ਵੀ ਪਾਰਟਿਸਿਪੇਟ ਕੀਤਾ?
ਕੀਤਾ ਸੀ ਜੀ।
ਤਾਂ ਉਹ ਸਭ ਤੋਂ ਉਹ ਪਹਿਲਾ ਕੰਪੀਟੀਸ਼ਨ ਬਠਿੰਡੇ ਹੋਇਆ ਸੀ। ਸਾਡੇ ਮੁੱਖ ਮਹਿਮਾਨ ਧਵਨ ਸਾਹਿਬ ਸੀ ਉੱਥੇ।
ਹਾਂਜੀ ਹਾਂਜੀ, ਹੋਇਆ ਸੀ ਜੀ। ਹਾਂਜੀ ਹਾਂਜੀ।
ਤਾਂ ਤੁਸੀਂ ਉੱਥੇ ਕਿਵੇਂ ਰਹੇ ਫਿਰ?
ਮੈਂ ਸਰ ਉੱਥੋਂ ਗੁਰਜ ਜਿੱਤਿਆ ਜੀ।
ਉੱਥੋਂ ਗੁਰਜ ਜਿੱਤ ਕੇ ਆਏ ਹੋ।
ਹਾਂਜੀ ਹਾਂਜੀ।
ਠੀਕ ਹੈ, ਮੈਂ ਨਹੀਂ ਸੀ ਜਾ ਸਕਿਆ, ਜਿੱਤੇ ਹੋਵੋਗੇ।
ਜਿੱਤਿਆ ਜੀ, ਬਿਲਕੁਲ।
ਫਿਰ ਸੈਕੰਡ ਕੰਪੀਟੀਸ਼ਨ ਹੋਇਆ ਪਠਾਨਕੋਟ।
ਹਾਂਜੀ ਹਾਂਜੀ, ਹੋਇਆ ਸੀ ਜੀ।
ਬੜਾ ਤਗੜੇ ਨਾਮੀ ਪਹਿਲਵਾਨ ਉੱਥੇ ਆਏ ਸੀ।
ਬਹੁਤ ਜੀ, ਬਹੁਤ।
ਤੇ ਉੱਥੇ ਤੁਹਾਡੀ ਪੋਜੀਸ਼ਨ ਕੀ ਰਹੀ?
ਉੱਥੇ ਸਰ ਬੈਲਟ ਜਿੱਤੀ ਸਰ।
ਅੱਛਾ, ਬੈਲਟ ਉੱਥੋਂ, ਗੁਰਜ ਉੱਥੋਂ।
ਉੱਥੋਂ ਆਈ। ਬਿਲਕੁਲ ਬਿਲਕੁਲ ਬਿਲਕੁਲ।
ਮੇਰਾ ਖਿਆਲ ਤੀਜਾ ਜਿਹੜਾ Best ਕੰਪੀਟੀਸ਼ਨ ਸੀ ਉਹ ਸੀ ਚੰਡੀਗੜ੍ਹ, ਚੰਡੀਗੜ੍ਹ ਵਿੱਚ।
ਹਾਂਜੀ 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 ਹਾਂਜੀ।
ਤੇ ਚੰਡੀਗੜ੍ਹ ਉੱਥੇ ਮੈਂ ਵੀ ਗਿਆ ਸੀਗਾ।
ਅੱਛਾ, ਉੱਥੇ ਤੁਸੀਂ ਵੀ ਗਏ ਸੀ? ਉੱਥੇ ਫਿਰ ਮੈਂ ਹਾਰ ਹੀ ਗਿਆ ਹੋਵਾਂਗਾ।
ਹਾਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆ ਥੋੜੀ ਪਿੰਨੀਆਂ ਪਿੰਨੀਆਂ ਆ ਬੜੀਆਂ ਦੁਖਦੀਆਂ ਪਈਆਂ ਯਾਰ। ਆਹ, ਭਾਈ ਮੈਂ ਤੇਰੀ ਸੇਵਾ ਤੋਂ ਨਾ ਬੜਾ ਖੁਸ਼ ਹਾਂ, ਤੂੰ ਮੇਰੀ ਸੇਵਾ ਬਹੁਤ ਕਰਦਾ ਯਾਰ।
ਬਾਊ ਜੀ, ਰਾਤੀ ਨਾ ਮੈਨੂੰ ਸੁਪਨਾ ਆਇਆ ਕਿ ਤੁਸੀਂ ਮੇਰੀ ਸੇਵਾ ਤੋਂ ਖੁਸ਼ ਹੋ ਕੇ ਨਾ ਮੈਨੂੰ ਦੋ ਸੌ ਰੁਪਏ ਇਨਾਮ ਦਿੱਤਾ।
ਅੱਛਾ। ਅੱਛਾ।
ਦੋ ਸੌ ਰੁਪਈਆ?
ਹਾਂਜੀ।
ਫੇਰ ਤੂੰ ਦੋ ਸੌ ਰੁਪਏ ਦਾ ਕੀਤਾ ਕੀ?
ਕੀ ਕਰਨਾ ਸੀ, ਮੈਂ ਖਾਧਾ ਪੀਤਾ ਤੇ ਨਾਲੇ ਇਹ ਸ਼ਰਟ ਲਿਆਇਆ।
ਇਹਦਾ ਮਤਲਬ ਤੂੰ ਦੋ ਸੌ ਰੁਪਇਆ ਖਰਚ ਕਰ ਦਿੱਤਾ?
ਹਾਂਜੀ।
ਠੀਕ ਆ, ਫਿਰ ਅਗਲੇ ਮਹੀਨੇ ਦੀ ਤਨਖਾਹ ਚੋਂ ਕੱਟ ਲੂੰ।
ਹੈਂ?
ਓ ਜਾ ਡੈਡੀ, ਲੱਖ ਲਾਹਨਤਾਂ ਤੇਰੇ ਤੇ ਹੈ। ਜਿੱਥੋਂ ਲੰਘੀਏ ਥਾਂ ਥਾਂ ਮੇਰੀ ਬੇਇੱਜ਼ਤੀ ਹੋ ਜਾਂਦੀ ਹੈ ਕਿ ਇਹ ਤੇਰਾ ਪਿਓ ਹੈ, ਹੈਂ?
ਓਏ ਲੱਖ ਲਾਹਨਤ ਮੇਰੇ ਨਹੀਂ, ਲੱਖ ਲਾਹਨਤ ਤੁਹਾਡੇ ਵਰਗੀ ਔਲਾਦ ਦੇ ਆ। ਓਏ ਪੁੱਤ ਹੋ ਕੇ ਪਿਓ ਦੀ ਬੇਇੱਜ਼ਤੀ ਕਰ ਰਹੇ ਹੋ।
ਓ ਲੱਖ ਲਾਹਨਤਾਂ ਤੁਹਾਡੇ ਤੇ।
ਓਏ ਲੱਖ ਲਾਹਨਤ ਤੁਹਾਡੇ ਤੇ।
ਓ ਲੱਖ ਲਾਹਨਤ ਤੁਹਾਡੇ ਪਿਓ ਤੇ ਜਿਹਨੇ ਤੁਹਾਨੂੰ ਜੰਮਿਆ ਹੈ।
ਓ ਓਏ ਲੱਖ ਲਾਹਨਤ ਤੇਰੇ ਵਰਗੇ ਪੁੱਤਰ ਤੇ।
ਓਏ ਬੇਸ਼ਰਮੋ, ਓਏ ਬੇਸ਼ਰਮੋ, ਸ਼ਰਮ ਕਰੋ, ਕੋਈ ਸ਼ਰਮ ਕਰੋ।
ਤੁਹਾਡੇ ਤੇ।
ਓਏ ਨਾ ਤੁਸੀਂ ਬੈਂਕ ਵੜਦੇ ਹੋ, ਨਾ ਕਿਸ਼ਤਾਂ ਅਦਾ ਕਰਦੇ ਹੋ। ਫਿਰ ਇਹ ਮਾਰ ਮਾਰ ਕੇ ਲੱਤਾਂ ਟੁੱਟ ਗਈਆਂ ਮੇਰੀਆਂ।
ਓ ਖਬਰਦਾਰ ਜੇ ਮੇਰੇ ਪਿਓ ਦੀ ਬੇਇੱਜ਼ਤੀ ਕੀਤੀ ਤੇ।
ਕਿਉਂ?
ਹਾਂ, ਅਸੀਂ ਕੋਈ ਘੱਟ ਕਰਨੇ ਆ?
ਯਾਦ ਹੀ ਆਪਣੇ ਪੁਰਾਣੇ ਕਾਲਜ ਦੇ ਦਿਨ, ਉਹ ਪ੍ਰੋਫੈਸਰ ਸ਼ਰਮਾ ਹਿਸਟਰੀ ਵਾਲਾ।
ਓਏ ਉਹ ਸ਼ਰਮਾ, ਉਹ ਭਾਜੀ, ਉਹਦੀ ਤੇ ਸ਼ਕਲ ਵੇਖ ਕੇ ਹੀ ਹਾਸਾ ਆ ਜਾਂਦਾ ਸੀ। ਮੈਡਮ ਜੀ, ਕੱਲੇ ਖੀਰੇ ਨਾ ਰੱਖੋ, ਰੋਟੀ ਪਾਣੀ ਵੀ ਲੈ ਕੇ ਆਓ।
ਹਾਂਜੀ, ਤਿਆਰ ਹੁੰਦਾ ਪਿਆ, ਲਿਆਉਣੇ ਆ, ਚਿੰਤਾ ਨਾ ਕਰੋ। ਤੁਸੀਂ ਖੀਰੇ ਤੇ ਖਾਓ ਪਹਿਲਾਂ। ਭਰਾ ਜੀ, ਲਓ ਲਓ, ਖਾਓ ਤੁਸੀਂ, ਖਾਓ ਖਾਓ।
ਆ ਭਾਬੀ ਜੀ, ਲੱਗਦਾ ਵੀ ਤੁਹਾਨੂੰ ਖੀਰੇ ਬੜੇ ਪਸੰਦ ਆ, ਤਾਈਓ ਤੁਸੀਂ ਤਿੰਨ ਤਿੰਨ ਪਲੇਟਾਂ ਸਜਾ ਕੇ ਰੱਖੀਆਂ।
ਭਰਾ ਜੀ, ਤੁਹਾਨੂੰ ਸ਼ਾਇਦ ਨਹੀਂ ਪਤਾ ਕਿ ਖੀਰਿਆਂ ਦੇ ਵਿੱਚ ਬੜੇ ਮਲਟੀਵਿਟਾਮਿਨਸ ਹੁੰਦੇ ਨੇ। ਖਾਣੇ ਦੇ ਨਾਲ ਖੀਰਾ ਖਾਣ ਤੇ ਰਾਮ ਬਾਣ ਦਾ ਕੰਮ ਕਰਦਾ ਖੀਰਾ। ਲਓ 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 ਭਾਜੀ, ਲਓ ਤੁਸੀਂ ਲਓ।
ਪਰ ਭਾਬੀ ਜੀ, ਤੁਸੀਂ ਇੰਨੀਆਂ ਤਾਰੀਫਾਂ ਕੀਤੀਆਂ ਖੀਰੇ ਦੀਆਂ, ਪਰ ਆਪ ਤਾਂ ਤੁਸੀਂ ਦੋਵੇਂ ਖਾ ਹੀ ਨਹੀਂ ਰਹੇ।
ਲਓ ਲਓ ਭਾਜੀ। ਲੈ, ਅਸੀਂ ਰਾਤ ਨੂੰ ਖੀਰਾ ਖਾ ਕੇ ਮਰਨਾ ਭਲਾ?
ਉਹ ਟੁੱਟ ਜਾ, ਟੁੱਟ ਜਾ।
ਹਾਏ ਹਾਏ, ਆ ਕੀ ਕਰਨ ਡਏ ਜੇ?
ਉਹ ਮੈਂ ਬਰਫ਼ ਤੋੜਨ ਦਿਆ।
ਬਰਫ਼ ਤੋੜਨ ਡਏ ਜੇ? ਸੂਆ ਲੈਣਾ ਸੀ।
ਸੂਆ ਨਹੀਂ ਲੱਭਾ ਤੇ ਤਾਂ ਹੀ ਇਹਦੇ ਨਾਲ ਤੋੜਨ ਡਿਆ।
ਓਏ ਹੋਏ, ਤੇ ਆ ਖੋਪੜੀ ਤੋਂ ਕੰਮ ਲੈਣਾ ਸੀ, ਇਹ ਕਾਹਦੇ ਲਈ ਆ?
ਤੇ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਐ ਲੈ।
ਹਾਏ ਹਾਏ।
ਦਰ ਫਿੱਟੇ ਮੂੰਹ, ਦਾਰੂ ਮੈਂ ਪੀਤੀ ਆ? ਹਿੱਲੀ ਮਕਾਨ ਜਾਣ ਡਿਆ।
ਜਨਾਬ, ਉਹ ਮੈਂ ਤੁਹਾਡੀ ਕੋਈ ਮਦਦ ਕਰ ਦਿਆਂ?
ਹੂੰ?
ਲਿਆਓ, ਮੈਂ ਤਾਲਾ ਖੋਲ ਦਿੰਦਾ।
ਨਹੀਂ, ਤਾਲਾ ਅਸੀਂ ਆਪੇ ਖੋਲਾਂਗੇ, ਤੂੰ ਮਕਾਨ ਫੜ ਕੇ ਖਲੋ।
ਉਹ ਜਨਾਬ, ਆ ਕੀ? ਉਹ ਤੁਸੀਂ ਤਾਂ ਸਿਗਰਟ ਨਾਲ ਤਾਲਾ ਖੋਲਣ ਡਏ ਹੋ।
ਸਿਗਰਟ ਦਾ ਹੈ? ਇਹਦਾ ਮਤਲਬ ਚਾਬੀ ਮੈਂ ਪੀ ਗਿਆ।
ਬੈਠੋ ਸਰ, ਬੈਠੋ ਪਲੀਜ਼, ਬੈਠੋ ਬੈਠੋ ਬੈਠੋ। ਅਹ, ਤੁਸੀਂ ਬੈਠੋ ਸਰ, ਮੈਂ ਹੁਣੇ ਆਇਆ, ਇੱਕ ਮਿੰਟ।
ਮੈਡਮ ਜੀ,
ਕੀ ਗੱਲ ਆ?
ਇਹ ਮੇਰਾ ਬੌਸ ਆਇਆ ਹੈ, ਮੇਰੇ ਸਟਾਫ ਮੈਂਬਰ ਆਏ ਨੇ ਤੇ ਕੁਝ ਰੋਟੀ ਪਾਣੀ ਦਾ ਆਹਰ ਕਰ ਦਿਓ।
ਤੇ ਮੈਂ ਕੀ ਕਰਾਂ? ਇਹ ਕੰਜਰਖਾਨਾ ਰੋਜ਼ ਦਾ ਮੇਰੇ ਕੋਲ ਨਹੀਂ ਹੁੰਦਾ, ਕੋਈ ਨਾ ਕੋਈ ਤੇ ਆਇਆ ਰਹਿੰਦਾ ਇੱਥੇ।
ਪਲੀਜ਼। ਹੁਣ ਤੇ ਹੁਣ ਤੇ ਮੇਰੇ ਬੌਸ ਘਰ ਆ ਗਏ ਨੇ।
ਮੈਂ ਨਹੀਂ ਨਾ। ਤੇ ਮੈਂ ਕੀ ਕਰਾਂ?
ਹੌਲੀ ਬੋਲੋ, ਹੌਲੀ ਬੋਲੋ।
ਤੁਸੀਂ ਸਵੇਰੇ ਹੌਲੀ ਬੋਲੇ ਸੀ।
ਕਮਾਲ ਹੈ ਤੁਹਾਡੀ। ਪਲੀਜ਼ ਪਲੀਜ਼, ਉਹਨਾਂ ਨੂੰ ਅਟੈਂਡ ਅਟੈਂਡ ਕਰ ਲਓ ਪਲੀਜ਼।
ਹਾਂ ਹਾਂ ਹਾਂ, ਹੁਣ ਤੇ ਬੜਾ ਪਲੀਜ਼ ਪਲੀਜ਼ ਹੈ। ਨਹੀਂ, ਮੈਂ ਨਹੀਂ ਕੁਛ ਵੀ ਕਰਨਾ।
ਸਰ, ਸਰ, ਤੁਸੀਂ ਤੁਸੀਂ ਕਿੱਥੇ ਚੱਲੇ ਹੋ?
ਬਸ ਬਸ ਗੁਪਤਾ ਜੀ, ਸਾਨੂੰ ਬੜਾ ਜ਼ਰੂਰੀ ਕੰਮ ਯਾਦ ਆ ਗਿਆ, ਖਾਣਾ ਫੇਰ ਕਦੀ ਸਹੀ।
ਬੌਸ ਪਲੀਜ਼, ਖਾਣਾ ਬਣਦਾ ਪਿਆ।
ਔਰ ਗੁਪਤਾ ਜੀ, ਸਮਝਿਆ ਕਰੋ, ਬੜਾ ਜ਼ਰੂਰੀ ਕੰਮ ਯਾਦ ਆ ਗਿਆ, ਹੁਣੇ ਹੀ ਇਹਨੇ ਮੈਨੂੰ ਯਾਦ ਕਰਾਇਆ।
ਸਰ, ਵੇਖ ਲਓ, ਕੋਈ ਕਸਰ ਨਹੀਂ। ਆਟਾ ਗੁੱਝਾ ਪਿਆ, ਭੜਥਾ ਭੁੱਜਾ ਪਿਆ, ਬਸ ਬੂਥਾ ਸੁੱਜਾ ਪਿਆ। ਆ, ਕਰੋ ਬਈ ਸ਼ੁਰੂ। Happy new
Happy New Year.
Cheers. ਮਜ਼ਾ ਆ ਗਿਆ। ਚਿੰਗੜਾ ਜੀ, ਫਿਸ਼ ਪਕੌੜਾ ਲਾਓ।
ਆ ਲੋ। ਉਹ ਸ਼ਰਾਬ ਤੇ ਮਾੜੀ ਹੈ ਹੀ ਹੈ ਸੀ, ਉਹ ਪਕੌੜਾ ਉਹ ਤੋਂ ਵੀ ਮਾੜਾ, ਉਹੀ ਬ੍ਰੈਡ ਪਕੌੜਾ।
ਸਾਹਿਬ ਸਾਹਿਬ, ਅੱਗੇ ਤੁਸੀਂ ਇੰਨੀ ਵਧੀਆ ਵਧੀਆ ਸ਼ਰਾਬਾਂ ਪਿਆਉਂਦੇ ਸੀ, ਅੱਜ ਕਿਹੜੀ ਭੈੜੀ ਸ਼ਰਾਬ ਪਿਲਾਤੀ ਜੇ?
ਪਾਇਲਟ ਜੀ, ਇਹਨੂੰ ਕਹਿੰਦੇ ਨੇ ਐਪਲ ਜੂਸ ਮਿਕਸਡ ਵਿਦ ਅਦਰਕ। ਪੇਟ ਦੇ ਕੀੜੇ ਤੇ ਵੀ ਮਾਰ ਦਿੰਦੀ ਏ, ਪਰ ਸ਼ਰਾਬ ਸਿਹਤ ਲਈ ਹਾਨੀਕਾਰਕ ਏ। ਲਓ ਜੀ, ਸਾਡੇ ਸਟੂਡੀਓ 'ਚ ਅੱਜ ਇੱਕ ਡਰਾਈਵਰ ਸਾਹਿਬ ਆਏ ਨੇ। ਆਓ ਤੁਹਾਡੀ ਮੁਲਾਕਾਤ ਕਰਾਈਏ ਤੇ ਉਹਨਾਂ ਦੇ ਪੇਸ਼ੇ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਡਰਾਈਵਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਤੁਸੀਂ ਸਾਡੇ ਦਰਸ਼ਕਾਂ ਨੂੰ ਵੀ ਦੱਸੋ ਕਿ ਕਹਿੰਦੇ ਨੇ ਹਿੰਦੁਸਤਾਨ 'ਚ ਸਾਡਾ ਰੂਲ ਹੈ ਕਿ ਖੱਬੇ ਹੱਥ ਚੱਲੋ, ਤੇ ਜੇ ਬਾਹਰ ਦੇ ਮੁਲਕ ਨੇ ਉਹ ਕਹਿੰਦੇ ਜੀ ਸੱਜੇ ਹੱਥ ਚੱਲੋ।
ਹਾਂਜੀ ਹਾਂਜੀ।
ਤੇ ਜੇ ਰੱਬ ਕਰੇ ਤੁਹਾਨੂੰ ਮੌਕਾ ਮਿਲੇ ਬਾਹਰ ਦੇ ਮੁਲਕ ਜਾ ਕੇ ਗੱਡੀ ਚਲਾਉਣ ਦਾ, ਤੇ ਤੁਹਾਨੂੰ ਕੋਈ ਸਮੱਸਿਆ ਤਾਂ ਨਹੀਂ ਆਏਗੀ?
ਅੱਲਾ, ਉਹ ਨਾ ਜਨਾਬ, ਆਪਣੇ ਲਈ ਸਮੱਸਿਆ ਕਾਹਦੀ? ਉਹ ਸੱਜੇ ਹੋਵੇ ਜਾਂ ਖੱਬੇ ਹੋਵੇ, ਆਪਾਂ ਤਾਂ ਗੱਡੀ ਸਿੱਧੀ ਵਿਚਕਾਰ ਹੀ ਚਲਾਈ ਦੀ ਹੈ।
ਕਮਾਲ ਹੈ ਤੁਹਾਡੀ, ਟ੍ਰੈਫਿਕ ਸੈਂਸ ਤੁਹਾਨੂੰ ਹੈ ਹੀ ਨਹੀਂ। ਚਲੋ ਛੱਡੋ ਪਰਾਂ, ਜਦੋਂ ਗੱਡੀਆਂ ਇੱਧਰ ਉੱਧਰ ਪੁੱਠੇ ਸਿੱਧੇ ਚਲਾਓਗੇ ਨਾ ਤੇ ਫਿਰ ਟੱਕਰਾਂ ਹੋਣੀਆਂ, ਐਕਸੀਡੈਂਟ ਹੋਣੇ ਆ, ਤੇ ਪਤਾ ਫਿਰ ਛਿੱਤਰ ਉਹ ਪੈਂਦਾ ਵੀ ਬੰਦਾ ਯਾਦ ਕਰਦਾ ਰਹਿ ਜਾਂਦਾ।
ਅੱਲਾ, ਉਹ ਜਨਾਬ, ਉਹ ਤੁਸੀਂ ਸਾਡੀ ਗੱਡੀ ਦੀ ਸਪੀਡ ਵੇਖੀ, ਉਹ ਕਦੇ ਸਾਡੇ ਭੱਜਣ ਦੀ ਸਪੀਡ ਨਹੀਂ ਵੇਖੀ ਤੁਸੀਂ। ਉਹ ਮਹਾਰਾਜ, ਗੱਡੀ ਵੱਜੀ ਤੇ ਆਪਾਂ ਫਰ।
ਚਲੋ ਮੰਨ ਲਈ ਤੁਹਾਡੀ ਗੱਲ, ਪਰ ਮੈਨੂੰ ਤੁਹਾਡਾ ਨਾ ਜਿਹੜਾ ਭਵਿੱਖ ਹੈ ਨਾ, ਉਹ ਐਡਾ ਵਧੀਆ ਨਹੀਂ ਜਾਪਦਾ। ਗਾਂਹ ਜਾ ਕੇ ਤੁਹਾਡਾ ਉਹ ਹਸ਼ਰ ਹੋਣਾ, ਉਹ ਹਸ਼ਰ ਹੋਣਾ ਕਿ ਤੌਬਾ ਤੌਬਾ ਕਰਾ ਦੇਣਗੇ।
ਉਹ ਜਨਾਬ, ਸਾਡਾ ਭਵਿੱਖ ਜਿਹੜਾ ਬਹੁਤ ਉਜਵਲ ਹੈ।
ਉਹ ਕਿਵੇਂ?
ਉਹ ਸਾਡੀਆਂ ਸੀਟਾਂ ਜਿਹੜੀਆਂ ਸਵਰਗ ਦੇ ਵਿੱਚ ਪੱਕੀਆਂ ਹੀ ਬੁੱਕ ਨੇ।
ਬੱਲੇ, ਕਿਹੜੀ ਗੱਲੋਂ?
ਵੇਖੋ ਜਨਾਬ, ਜਦੋਂ ਆਪਾਂ ਗੱਡੀ ਚਲਾਈ ਦੀ ਨਾ ਅੰਨੇ ਵਾਹ, ਤੇ ਮਗਰ ਬੈਠੀਆਂ ਸਵਾਰੀਆਂ ਉਹ ਕਰਦੀਆਂ, ਬਚਾਈ ਮੇਰਿਆ ਰੱਬਾ, ਬਚਾਈ ਮੇਰਿਆ ਰੱਬਾ।
ਹੂੰ
ਉਹ ਜਨਾਬ, ਇੰਨਾ ਹੀ ਲੋਕਾਂ ਦੇ ਕੋਲੋਂ ਰੱਬ ਦਾ ਨਾਮ ਜਪਾਈਦਾ, ਫਿਰ ਸਾਡੀਆਂ ਹੋਈਆਂ ਨਾ ਸੀਟਾਂ ਸਵਰਗ 'ਚ ਪੱਕੀਆਂ।
ਕਾਕਾ ਮੋਹਨ ਪਿਆਰੇ, ਬਾਵਾਂ ਵੀ ਘੁੱਟ। ਮੇਰਾ ਮੋਢਾ ਵੀ ਬੜਾ ਪੀੜ ਹੋ ਡਿਆ ਈ, ਇਹਨੂੰ ਵੀ ਹੱਥ ਮਾਰ ਜਰਾ ਮੋਢੇ ਨੂੰ। ਅੱਜ ਪਤਾ ਨਹੀਂ ਕੀ ਹੋ ਗਿਆ, ਇੰਨੀ ਠੰਡ ਪਈ ਏ, ਸਿਰ ਵੀ ਪਾਟਣ ਡਿਆ ਦਰਦ ਦੇ ਨਾਲ, ਏਡੀ ਪੀੜ ਕਦੀ ਨਹੀਂ ਹੋਈ। ਆ ਸਿਰ ਵੀ ਘੁੱਟੀ। ਆ ਹਾਂ ਹਾਂ।
ਉਹ ਸ਼ਾਹ ਜੀ, ਹੁਣ ਗਲਾ ਵੀ ਘੁੱਟਦੇ ਆ।
ਹਾਂ
ਡੈਡੀ ਜੀ, ਮੈਂ ਨਹਾਉਣ ਚੱਲਿਆ।
ਹਾਂ ਹਾਂ, ਟਾਵਲ ਨਾਲ ਲੈ ਜੀ, ਮੁੜ ਕੇ ਬਾਥਰੂਮ ਚੋਂ ਟਾਵਲ ਮੰਗਦਾ ਹੁਣਾ।
ਮੈਂ ਬਾਥਰੂਮ 'ਚ ਨਹੀਂ, ਨਹਿਰ 'ਚ ਨਹਾਉਣ ਚੱਲਿਆ।
ਉਹ ਗੱਲ ਸੁਣ, ਜੇ ਤੂੰ ਡੁੱਬ ਕੇ ਮਰ ਗਿਆ ਨਾ ਤੇ ਮੈਂ ਤੈਨੂੰ ਘਰੋਂ ਬਾਹਰ ਕੱਢ ਦਿਆਂਗਾ ਜੇ।
ਠੀਕ ਹੈ। ਹੈਂ?